ਸ਼੍ਰੋਮਣੀ ਅਕਾਲੀ ਦਲ ਦੇ ਨਰਿੰਦਰ ਬੈਲ ਨੇ ਬਾੜ ਗ੍ਰਸਤ ਇਲਾਕਿਆਂ ਦਾ ਕੀਤਾ ਦੌਰਾ। A V Punjab News ਦੀ ਖਾਸ ਰਿਪੋਰਟ।
ਕਰ ਲਓ ਫੋਟੋ ਕਰ ਲਓ।
ਮੈਂ ਨਰਿੰਦਰ ਬੈਲ, ਹਲਕਾ ਸੈਂਟਰ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਬਾਦਲ। ਸਾਡੀ ਉਹਨਾਂ ਨੇ ਡਿਊਟੀ ਲਾਈ ਸੀ ਵੀ ਹਰ ਪਿੰਡ ਵਿੱਚ ਜਾ ਕੇ, ਹਲਕੇ ਵਿੱਚ ਜਾ ਕੇ ਤੁਸੀਂ ਪਤਾ ਕਰੋ ਵੀ ਲੋਕਾਂ ਦਾ ਕੀ ਹਾਲ ਚਾਲ ਆ। ਇੱਥੇ ਜੋਧ ਸਿੰਘ ਸਮਰਾ ਜੀ ਸਾਡੇ ਭਰਾ ਨੇ, ਉਹ ਹਲਕਾ ਇੰਚਾਰਜ ਆ। ਉਹਨਾਂ ਦੀ ਰਹਿਨਮਾਈ ਹੇਠ ਅਸੀਂ ਅੱਜ ਆਪ ਮੈਂ ਆੜ੍ਹਤੀ ਐਸੋਸੀਏਸ਼ਨ ਦਾ ਜ਼ਿਲ੍ਹਾ ਪ੍ਰਧਾਨ ਵੀ ਆ ਔਰ ਅਸੀਂ ਅੱਜ ਚਾਰੇ ਦੀਆਂ ਟਰਾਲੀਆਂ ਲੈ ਕੇ ਆਏ, ਤਰਪਾਲਾਂ ਲੈ ਕੇ ਆਏ ਵੀ ਗਰੀਬਾਂ ਦੇ ਜਿਹੜੇ ਕੋਠੇ ਚੋਂਦਾ ਆ, ਉਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ, ਥੋੜੀ ਰਾਹਤ ਮਿਲੇ। ਬਰਸਾਤ ਜਿਹੜੀ ਆ ਲਗਾਤਾਰ ਹੋ ਰਹੀ ਆ, ਉਤੋਂ ਅਸੀਂ ਚੌਲਾਂ ਦੇ ਕੱਟੇ ਲੈ ਕੇ ਆਏ, ਆਟਾ ਲੈ ਕੇ ਆਏ, ਫਰੂਟ ਲੈ ਕੇ ਆਏ, ਪਾਣੀ, ਮਤਲਬ ਜੋ ਬੁਨਿਆਦੀ ਹੈਗਾ ਆ ਲੋਕਾਂ ਦੀ ਸਹੂਲਤ ਵਾਸਤੇ ਉਹ ਲੈ ਕੇ ਆਏ। ਬੜੇ ਅਫਸੋਸ ਨਾਲ ਵੀ ਪਤਾ ਨਹੀਂ ਰੱਬ ਕਿਹੜੀ ਗੱਲੋਂ ਕਰੋਪ ਹੋ ਗਿਆ ਕਿ ਸਾਡੇ ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਫਸਲ ਜਿਹੜੀ ਅੱਜ ਬਰਬਾਦ ਹੋ ਗਈ ਆ।
ਤੇ ਉੱਥੇ ਮੈਂ ਵੀ ਗੱਲ ਕਰਨਾ ਚਾਹੁੰਦਾ, ਵੇਖੋ ਲੋਕਾਂ ਨੇ ਆਮ ਪਾਰਟੀ ਦੀ ਸਰਕਾਰ ਬੜੇ ਜੋਸ਼ ਨਾਲ ਆ ਲੈਂਦੀ ਸੀ ਵੀ ਸਾਡੇ ਵਾਸਤੇ ਕੁਝ ਸਹੀ ਕਰਨਗੇ, ਪਰ ਹੋ ਉਹਦੇ ਉਲਟ ਕੇ ਆਇਆ। ਜਿੱਥੇ ਪੰਜਾਬ ਜਿਹੜਾ ਨੱਚਦਾ ਗਾਉਂਦਾ ਟੱਪਦਾ ਸੀ, ਅੱਜ ਡੁੱਬਣ ਤੇ ਆ ਗਿਆ। ਕਿਉਂਕਿ ਸਰਕਾਰਾਂ ਨੂੰ ਚਾਹੀਦਾ ਸੀ ਵੀ ਜਦੋਂ ਵੀ ਪਹਿਲਾਂ ਵੀ ਬਰਸਾਤੀ ਹਰ ਸਾਲ ਹੋਣੀ ਹੁੰਦੀ ਆ, ਇਹਨਾਂ ਦੀਆਂ ਸੱਕੀਆਂ ਨਾਲੇ ਜੇ ਸਾਫ਼ ਹੁੰਦੇ, ਉਹਨਾਂ ਦੀ ਖੁਦਾਈ ਕਰਾਈ ਹੁੰਦੀ ਤਾਂ ਅੱਜ ਆਹ ਹਾਲ ਨਾ ਹੁੰਦਾ। ਜੇ ਪਾਣੀ ਪੰਜੀ ਪੰਜੀ ਹਜ਼ਾਰ ਲੀਟਰ ਕਰਕੇ ਛੱਡ ਦਿੰਦੇ, ਦੋ ਲੱਖ ਕਿਊਸ ਪਾਣੀ ਇੱਕੋ ਵਾਰ ਨਾ ਛੱਡਣਾ ਪੈਂਦਾ ਤੇ ਅੱਜ ਆਹ ਹਾਲ ਦੇਖਣ ਨੂੰ ਨਾ ਮਿਲਦੇ। ਇੱਥੇ ਇੱਕ ਦਾ ਨੁਕਸਾਨ ਨਹੀਂ ਹੋਇਆ, ਇੱਥੇ ਕਿਸਾਨਾਂ ਦਾ ਨੁਕਸਾਨ ਹੋਇਆ, ਉੱਥੇ ਗਰੀਬ ਜਨਤਾ ਦਾ ਨੁਕਸਾਨ ਹੋਇਆ, ਉਹਨਾਂ ਦੇ ਕੋਠੇ ਢਹਿ ਗਏ। ਜੇ ਕੋਈ ਕਿਸੇ ਨੇ ਮਾਲ ਡੰਗਰ ਤੋਂ ਗੁਜ਼ਾਰਾ ਕਰਦਾ ਸੀ ਉਹ ਰੁੜ ਗਿਆ, ਬਿਮਾਰ ਹੋ ਕੇ ਮਰ ਗਏ, ਮਤਲਬ ਬਹੁਤ ਜਾਨੀ ਮਾਨੀ ਨੁਕਸਾਨ ਹੋਇਆ। ਵੇਖੋ ਭਗਵੰਤ ਮਾਨ ਸਾਹਿਬ ਹੋਣੀ ਮੇਰਾ ਖਿਆਲ ਕੱਲ੍ਹ ਦੇ ਆਏ ਆ ਅੰਮ੍ਰਿਤਸਰ ਦੇ ਵਿੱਚ, ਪਰ ਇਹਨਾਂ ਨੇ ਪਹਿਲੋਂ ਤਾਮਿਲਨਾਡੂ 'ਚ ਫਿਰਦੇ ਰਹੇ, ਪੰਜਾਬ ਦੀ ਸਾਰ ਨਹੀਂ ਲਈ। ਅਸੀਂ ਤੇ ਪੰਜਾਬ ਦੇ ਵਸਨੀਕ ਆ, ਅੱਜ ਪੰਜਾਬੀ ਖਲੋਤੇ ਨਾਲ ਆ ਕੇ ਵੇਖੋ, ਪੰਜਾਬ ਦੇ ਨਾਲ ਪੰਜਾਬੀ ਖਲੋਤੇ ਆ। ਕੋਈ ਬਾਹਰਲੀ ਸਟੇਟ ਜਿੱਦਾਂ ਅਸੀਂ ਹਰ ਸਟੇਟ 'ਜੇ ਕੋਈ ਤੂਫਾਨ ਆ ਜਾਣਾ ਜਾਂ ਕੋਈ ਪਰਲੋ ਆ ਜਾਣੀ ਜਾਂ ਕੋਈ ਭੁਚਾਲ ਆ ਜਾਣਾ, ਤੇ ਸਾਡੇ ਪੰਜਾਬ ਪੰਜਾਬੀ ਜਿਹੜੇ ਆ ਸਿੱਖ ਨੌਜਵਾਨ ਜਾਂ ਪੰਜਾਬੀ ਕਹਿ ਦਿਓ, ਸਾਰਾ ਭਾਈਚਾਰਾ ਸਾਂਝਾ ਜਿਹੜਾ ਸਾਡਾ, ਅਸੀਂ ਉੱਥੇ ਜਾ ਕੇ ਡੇਰੇ ਲਾ ਕੇ ਤਗੜੇ ਹੋ ਕੇ ਉਹਨਾਂ ਦੀ ਮਦਦ ਕਰਨੀ। ਤੇ ਅੱਜ ਕਿਸੇ ਨੇ ਵੀ ਜਿਹੜੀ ਆ ਸਾਡੇ ਪੰਜਾਬੀਆਂ ਦੇ ਹੱਕ 'ਚ ਆਵਾਜ਼ ਨਹੀਂ ਦਿੱਤੀ। ਮੈਂ ਸੱਚੇ ਪਾਤਸ਼ਾਹ ਦੀ ਚੜ੍ਹਦੀ ਕਲਾ, ਸੱਤਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦੀ, ਇਹ ਉਹ ਕੌਮ ਆ ਜਿਹੜੀ ਜਲਕਾਰੇ ਲਾਉਂਦੀ ਵੀ ਗਾਂਹ ਵੱਧਦੀ ਆ। ਸੱਚੇ ਪਾਤਸ਼ਾਹ ਆਪ ਮਿਹਰ ਕਰੂਗਾ, ਇਸ ਕਸ਼ਟ ਦੀ ਘੜੀ ਜਿਹੜੀ ਆਈ ਆ ਉਹ ਤੋਂ ਰਾਹਤ ਮਿਲੇਗੀ। ਮੈਂ ਅਰਦਾਸ ਕਰਦਾ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਵੀ ਇਹ ਰੋਜ਼ ਜਿਹੜਾ ਬਾਰਿਸ਼ ਪੈਂਦੀ ਆ, ਮਹਾਰਾਜ ਸੱਚੇ ਪਾਤਸ਼ਾਹ ਨੂੰ ਢਾਹ, ਲੋਕਾਂ ਨੂੰ ਇਸ ਗੱਲ ਦੀ ਰਾਹਤ ਮਿਲੇ, ਲੋਕ ਖੁਸ਼ੀ ਖੁਸ਼ਾਈ ਆਪਣੇ ਘਰਾਂ 'ਚ ਬਹਿਣ। ਜਿਹੜੇ ਅੱਜ ਕਿਸੇ ਨੇ ਤੰਬੂ ਲਾਇਆ ਕੋਠੇ ਤੇ, ਕਿਸੇ ਨੇ ਬਾਹਰ ਤੁਸੀਆਂ ਦੇ ਬੰਨਾਂ ਤੇ ਜਾ ਕੇ ਆਪਣੇ ਡੰਗਰ ਮਾਲ ਖੜਿਆ ਉੱਥੇ ਕਰਨ ਦਿਆ। ਅੱਜ ਵੇਖੋ ਚਾਰੇ ਦੀ ਕਿੰਨੀ ਮੁਸ਼ਕਲ ਆ ਗਈ, ਕਿਉਂਕਿ ਪਸ਼ੂ ਬੇਜ਼ਬਾਨ ਆ। ਮੈਂ ਪੰਜਾਬ ਦੇ ਭਰਾਵਾਂ ਨੂੰ ਅਪੀਲ ਕਰਦਾ, ਮੈਂ ਆੜ੍ਹਤੀਆਂ ਨੂੰ ਵੀ ਅਪੀਲ ਕਰਦਾ, ਮੈਂ ਪੰਜਾਬ ਦੀ ਜਿਹੜੀ ਨੌਜਵਾਨੀ ਬਾਹਰ ਬੈਠੀ ਆ, ਐਨ ਆਰ ਆਈ ਭਰਾ ਆ, ਉਹਨਾਂ ਨੂੰ ਅਪੀਲ ਕਰਦਾ ਵੀ ਡਟ ਕੇ ਪੰਜਾਬ ਦਾ ਸਾਥ ਦਿਓ, ਸਾਨੂੰ ਕਿਸੇ ਬਾਹਰ ਦੇ ਦੀ ਲੋੜ ਨਾ ਪਵੇ। ਅਸੀਂ ਆਪਣੇ ਬਲਬੂਤੇ ਤੇ ਪਹਿਲਾਂ ਵੀ ਉੱਠੇ ਆ, ਹੁਣ ਵੀ ਉੱਠਾਂਗੇ, ਕਿਉਂਕਿ ਸੈਂਟਰ ਗੌਰਮੈਂਟ ਨੇ ਅਜੇ ਤੱਕ ਕੋਈ ਇਹੋ ਜਿਹੀ ਐਲਾਨ ਨਹੀਂ ਕੀਤਾ ਜਿੱਥੇ ਸਾਡਾ ਜ਼ਿਮੀਂਦਾਰ ਮਾਯੂਸ ਬੈਠਾ, ਜਿੱਥੇ ਸਾਡਾ ਮਜ਼ਦੂਰ ਮਾਯੂਸ ਬੈਠਾ ਹੈ, ਵੀ ਉਹ ਆਪਣੀ ਮਨ 'ਚ ਜਿਹੜੀ ਰਾਹਤ ਮਹਿਸੂਸ ਕਰ ਸਕੇ। ਕਿਉਂਕਿ ਨਾ ਪੰਜਾਬ ਗੌਰਮੈਂਟ ਨੇ ਅਜੇ ਤੱਕ, ਮਾਨ ਸਾਹਿਬ ਨੇ ਕਿਹਾ ਵੀ ਮੈਂ ਕਿਸਾਨਾਂ ਦੀ ਫਸਲ ਦਾ ਕੋਈ ਭਰਪਾਈ ਕਰੂੰਗਾ, ਨਾ ਮੋਦੀ ਸਾਹਿਬ ਨੇ ਕਿਹਾ। ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਜੇ ਜੰਮੂ ਕਸ਼ਮੀਰ 'ਚ ਫਲੱਡ ਆਏ ਨਾ, ਗੁਜਰਾਤ 'ਚ ਆਏ ਨਾ, ਤੇ ਆਪਣਾ ਹੈਲੀਕਾਪਟਰ ਲੈ ਕੇ, ਚੌਪਰ ਲੈ ਕੇ ਤੇ ਦਵਾ ਦਵ ਉੱਥੇ ਪਹੁੰਚ ਜਾਣਾ। ਅੱਜ ਅਫਗਾਨਿਸਤਾਨ ਦੇ ਵਿੱਚ ਭੁਚਾਲ ਆ ਗਿਆ, ਉੱਥੇ ਜਾਨੀ ਤੇ ਮਾਲੀ ਨੁਕਸਾਨ ਹੋਇਆ ਹੈ ਤੇ ਸੈਂਟਰ ਗੌਰਮੈਂਟ ਨੇ ਉੱਥੇ ਉਸ ਵੇਲੇ ਕਹਤਾ ਵੀ ਅਸੀਂ ਇੱਥੇ ਰਾਹਤ ਦਿਆਂਗੇ। ਕੀ ਗੱਲ, ਮੇਰਾ ਸਾਡਾ ਪੰਜਾਬ ਨਹੀਂ ਨਜ਼ਰ ਆਇਆ? ਅੱਜ ਪੰਜਾਬ ਸਾਰਾ ਡੁੱਬ ਗਿਆ ਹੈ। ਮੈਂ ਨਹੀਂ ਕਹਿੰਦਾ ਵੀ ਤੁਸੀਂ ਉੱਥੇ ਨਾ ਦਿਓ, ਦਿਓ, ਪਰ ਪੰਜਾਬ ਦਾ ਵੀ ਖਿਆਲ ਰੱਖੋ। ਅੱਜ ਪੰਜਾਬ ਦੀ ਨੌਜਵਾਨੀ ਦਾ ਖਿਆਲ ਰੱਖੋ, ਪੰਜਾਬ ਦੇ ਬੱਚਿਆਂ ਦਾ ਖਿਆਲ ਰੱਖੋ।
ਲੱਗਦਾ ਕਿ ਭਗਵੰਤ ਮਾਨ ਜੀ ਨੂੰ, ਮਾਨ ਸਰਕਾਰ ਨੂੰ ਜਿਹੜਾ ਇਹਨਾਂ ਜਿਹੜਾ ਪੀੜਤ ਲੋਕਾਂ ਵਾਸਤੇ ਰਾਹਤ ਪੈਕੇਜ ਜਿਹੜਾ ਜਾਰੀ ਕਰਨਾ ਚਾਹੀਦਾ ਹੈ?
ਬਿਲਕੁਲ ਕਰਨਾ ਚਾਹੀਦਾ ਸੀ। ਜਦੋਂ ਪਤਾ ਲੱਗ ਗਿਆ ਹੈ ਵੀ ਅਸੀਂ ਗਲਤੀ ਕਰ ਚੁੱਕੇ ਹਾਂ, ਅਸੀਂ ਪਾਣੀ ਪੰਜੋਂ ਨਹੀਂ ਛੱਡਿਆ, ਹੁਣ ਰਾਹਤ ਕਾਰਜ ਉਹਨਾਂ ਵਾਸਤੇ। ਅੱਜ ਵੇਖੋ ਲੋਕੀ ਸੜਕਾਂ ਦੇ ਵੇਖੋ ਕਿਸ ਤਰ੍ਹਾਂ, ਤੁਸੀਂ ਵੇਖੋ ਲੋਕ ਆਪਣੇ ਘਰਾਂ ਤੋਂ ਆ ਕੇ, ਕਦੀ ਪੰਜਾਬ ਦੇ ਲੋਕ ਇਦਾਂ ਬਾਹਰ ਨਹੀਂ ਸੀ ਆਏ, ਅੱਜ ਉਹਨਾਂ ਨੂੰ ਕਿਉਂ ਆਉਣਾ ਪਿਆ ਬਾਹਰ? ਕਿਉਂਕਿ ਉਹਨਾਂ ਦੀ ਮਜਬੂਰੀ ਬਣ ਗਈ। ਆਹ ਦੇਖੋ ਪਿੱਛੇ ਹਾਲ, ਅੱਜ ਲੋਕ ਵੇਖੋ ਅਸਮਾਨ ਲੈ ਕੇ ਜਾਂਦੇ ਆ। ਇਹ ਕਿਉਂ ਜਾਂਦੇ ਆ? ਇਹ ਮਜਬੂਰੀ ਕਾਰਨ ਲੈ ਕੇ ਜਾਂਦੇ ਆ। ਆਹ ਵੇਖੋ ਆਪਣੀਆਂ ਤਰਪਾਲਾਂ ਕਿਉਂ ਲੈ ਕੇ ਜਾਂਦੇ ਆ? ਵੀ ਬਾਰਿਸ਼ ਹੀ ਇੰਨੀ ਜ਼ਿਆਦਾ ਉਹਨਾਂ ਦੇ ਕੋਠੇ 'ਚ ਆਉਂਦਾ ਆ। ਵੇਖੋ, ਇਹ ਸਾਨੂੰ ਸੋਚਣਾ ਪਊਗਾ ਪੰਜਾਬ ਦੇ ਵਾਸਤੇ। ਮੈਂ ਧੰਨਵਾਦ ਕਰਦਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ, ਜਿਨ੍ਹਾਂ ਨੇ ਰਾਤ ਭਰ ਦਿਨ, ਰਾਤ ਦੇ ਬਾਰਾਂ ਬਾਰਾਂ ਵਜੇ ਤੱਕ ਜਿੱਥੇ ਪਾਣੀ ਹੜ੍ਹ ਆਇਆ ਹੈ, ਉਹਨਾਂ ਪਿੰਡਾਂ 'ਚ ਜਾ ਕੇ ਲੋਕਾਂ ਦੀ ਸਾਰ ਲੈ ਰਹੇ ਆ। ਮੇਰੀ ਵੀ ਡਿਊਟੀ ਲਾਈ ਆ ਵੀ ਤੂੰ ਇਸ ਇਲਾਕੇ ਦੇ ਵਿੱਚ ਜਾ ਕੇ, ਤੇ ਸਮਰਾ ਸਾਹਿਬ ਸਾਡੇ ਹਲਕਾ ਇੰਚਾਰਜ ਨੇ, ਉਹਨਾਂ ਦੀ ਰਹਿਨਮਾਈ ਹੇਠ ਜੋ ਵੀ ਸਾਡੇ ਕੋਲ ਬਣਿਆ ਅਸੀਂ ਦੇ ਕੇ ਆਏ ਆ। ਗੱਗੋਮਾਹਲ, ਥੋਬੇ, ਰਮਦਾਸ, ਆਪਣਾ ਵਾਨ ਵਸਾਊ, ਵੇਖੋ ਬਹੁਤ ਬੁਰਾ ਹਾਲ ਆ, ਪਾਣੀ ਨਾਲ ਘੇਰੇ ਪਏ ਨੇ ਪਿੰਡ। ਉਹ ਪਿੰਡਾਂ ਦੇ ਵਿੱਚ ਰਸਤੇ ਨਹੀਂ ਜਾਣ ਵਾਸਤੇ ਨਹੀਂ ਰਹਿ ਗਏ। ਲੋਕੀ ਬੜੀ ਦਲੇਰੀ ਦੇ ਵਿੱਚ, ਫਿਰ ਵੀ ਮੈਂ ਆਪਣੇ ਗੁਰੂ ਸਾਹਿਬਾਂ ਦਾ ਧੰਨਵਾਦ ਕਰਦਾ, ਜਿੱਥੇ ਸਾਡੇ ਗੁਰੂਆਂ ਨੇ ਆਪਣੇ ਖਜ਼ਾਨਿਆਂ ਦੇ ਮੂੰਹ ਖੋਲ੍ਹਤੇ ਆ। ਐਸਜੀਪੀਸੀ ਦਾ ਧੰਨਵਾਦ ਕਰਦਾ, ਧਾਮੀ ਸਾਹਿਬ ਦਾ, ਪੂਰੀ ਐਸਜੀਪੀਸੀ ਮੈਂਬਰ ਸਾਹਿਬ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉੱਥੇ ਗੁਰੂ ਕੇ ਬਾਗ ਵਾਲੇ ਗੁਰ ਬਾਬਾ ਜੀ ਦਾ ਧੰਨਵਾਦ ਕਰਦਾ, ਬਾਬਾ ਭੂਰੀ ਵਾਲਿਆਂ ਦਾ ਧੰਨਵਾਦ ਕਰਦਾ ਕਿ ਜੇ ਸੰਗਤ ਉੱਥੇ ਦਾਨ ਦਿੰਦੀ ਸੀ ਤਾਂ ਅੱਜ ਦੁੱਖ ਦੀ ਘੜੀ ਦੇ ਵਿੱਚ ਬਾਬਾ ਜੀ ਨੇ ਆ ਕੇ ਲੋਕਾਂ ਦੇ ਵਿੱਚ ਟਰੱਕਾਂ ਦੇ ਟਰੱਕ ਅਚਾਰ, ਮੱਝਾਂ ਦੇ ਪਸ਼ੂਆਂ ਦੇ ਫਾਂ ਵਾਲਾ, ਲੋਕਾਂ ਨੂੰ ਰਸਤ ਲੰਗਰ ਬਹੁਤ ਜ਼ਿਆਦਾ ਪਹੁੰਚਾਇਆ। ਇਹੀ ਆ ਪੰਜਾਬ ਜਿਹੜਾ ਸਾਡੀ ਗੁਰੂਆਂ ਪੀਰਾਂ ਤੇ ਪੈਗੰਬਰਾਂ ਦੀ ਧਰਤੀ ਆ। ਵਾਹਿ ਇੰਨੀਆਂ ਹੀ ਬੇਨਤੀਆਂ ਕਰਦਾ ਮੈਂ ਫਿਰ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਵੀ ਜਿਹੜਾ ਉਹਨਾਂ ਨੇ ਲੋਕਾਂ ਦੇ ਵਿੱਚ ਆ ਕੇ ਉਹਨਾਂ ਦਾ ਦੁੱਖ ਸੁੱਖ ਸੁਣਿਆ। ਇੰਨੀਆਂ ਬੇਨਤੀਆਂ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।